ਲੋ ਵੀ ਦੋਸਤੋ, ਆ ਗਾਜਰਾਂ ਨੂੰ ਰੰਗ ਜਿਹਾ ਕਰਦੇ ਨੇ, ਤੁਸੀਂ ਵੀਡੀਓ ਧਿਆਨ ਨਾਲ ਦੇਖੋ। ਇਹ ਵੀ ਆ ਦੇਖੋ, ਪੈਰਾਂ ਨਾਲ ਕਿਵੇਂ ਗਾਜਰਾਂ ਨੂੰ ਮੱਧੀ ਜਾਂਦੇ ਨੇ। ਹੁਣ ਤੁਸੀਂ ਦੱਸੋ ਕਮੈਂਟ ਕਰਕੇ, ਇਹਨੂੰ ਸਾਫ਼ ਕਰਦੇ ਆ, ਇਹ ਧੋਂਦੇ ਆ ਕਿ ਰੰਗ ਕਰਦੇ ਆ, ਰੱਬ ਜਾਣਦਾ, ਤੁਸੀਂ ਦੱਸੋ। ਬਾਕੀ ਕਮੈਂਟਾਂ ਦੇ ਵਿੱਚ ਲੋਕਾਂ ਨੇ ਕੀ ਕੀ ਆਖਿਆ, ਇਹ ਤੁਸੀਂ ਧਿਆਨ ਨਾਲ ਦੇਖੋ, ਤੁਹਾਨੂੰ ਬਹੁਤ ਪਤਾ ਲੱਗਣਾ ਵੀ ਲੋਕ ਕਿਸ ਤਰ੍ਹਾਂ ਤੁਹਾਨੂੰ ਮਿਲਾਵਟੀ ਸਮਾਨ ਖਵਾ ਰਹੇ ਨੇ। ਇਹ ਲੈ ਵੀ ਤੁਸੀਂ ਹੁਣ ਕਮੈਂਟ ਪੜ੍ਹੋ ਤੇ ਸੁਣੋ।
ਲੈ ਬਾਈ ਜੀ, ਮਾਲਵਾ ਬੋਏ ਇਕਵੰਜਾ ਕਹਿੰਦੇ ਵੀ ਰੰਗ ਦੇ ਰਹੇ ਨੇ ਜਾਂ ਧੋ ਰਹੇ ਨੇ, ਮੈਂ ਕਨਫਿਊਜ਼ ਐ। ਆਫੀਸ਼ੀਅਲ ਨਵੀਂ ਸਿੱਧੂ ਤੇਤੀ ਅਠਵੰਜਾ ਬਾਈ ਕਹਿੰਦਾ ਅੱਜ ਤੋਂ ਬਾਅਦ ਗਾਜਰ ਖਾਣੀ ਬੰਦ। ਕੌਰ ਡੀ ਤਰਾਨਵੇਂ ਕਹਿੰਦੀ ਐ, ਭੈਣ ਕਹਿੰਦੀ ਹੱਥ ਟੁੱਟੇ ਪਏ ਆ, ਪੈਰਾਂ ਤੋਂ ਕੰਮ ਕਰਨਾ ਪੈਂਦਾ। ਅਮਰੀਕ ਸਿੰਘ ਰੋਡ ਕਹਿੰਦਾ ਹਰ ਚੀਜ਼ ਮੇ ਮਿਲਾਵਟ ਯਾਰ। ਤੇ ਇੱਧਰ ਸਿੰਘ ਬਰਾੜ ਗਗਨ ਕਹਿੰਦਾ ਉਹ ਧੋ ਰਹੇ ਐ। ਗੁਰਮੀਤ ਗੁਰਮੀਤ ਦੋ ਸੌ ਸਤੱਤਰ ਕਹਿੰਦਾ ਲੋਕ ਆਓ ਜੀ ਲੈ ਕੇ ਰੰਗ ਵਾਲੀਆਂ ਗਾਜਰਾਂ ਬਾਈ ਗੁਰਮੀਤ ਸਿੰਘ। ਮਾਰਨਿੰਗ ਸਟਾਰ ਗਿਆਰਾਂ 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 ਕਹਿੰਦੇ ਕੋਈ ਚੀਜ਼ ਧਰਤੀ ਤੇ ਕੁਦਰਤੀ ਨਹੀਂ ਰਹਿਣ ਦੇਣੀ ਇਹ ਨਾਲੇ, ਸਿਹਤਾਂ ਤਾਂ ਫਿਰ ਆਪ ਹੀ ਰੰਗ ਦਿਖਾਉਣਗੀਆਂ। ਚਰਨਜੀਤ ਸੰਧੂ ਨੌ ਸੌ ਇਕਾਹਠ ਬਾਈ ਕਹਿੰਦਾ ਇਹ ਬੰਦੇ ਇੱਕ ਪਿਓ ਦੇ ਨਹੀਂ, ਇਹ ਸਾਰੇ ਆਪ ਵੀ ਮਿਲਾਵਟੀ ਐ, ਕੰਮ ਵੀ ਉਦਾਂ ਦੀ ਕਰਦੇ ਐ।